ਮਾਨਯੋਗ ਪੁਲਿਸ ਕਮਿਸ਼ਨਰ ਅਮਰਸਰ ਸਰਾ ਗੁਰਪ੍ਰੀਤ ਸਿੰਘ ਪੁੱਲ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਟ ਏਸੀਪੀ ਵੈਸ ਦਾ ਸ਼ਿਵਦਰਸ਼ਨ ਜੀ ਤੇ ਐਸਐਚਓ 68 ਵਿਨੋਦ ਇਹਨਾਂ ਨੇ 192 ਗ੍ਰਾਮ ਹੀਰੋਇਨ ਰਿਕਵਰ ਕੀਤੀ ਹੈ ਉਹ ਉਹਦੇ ਨਾਲ ਨਾਲ 10150 ਰੁਪਏ ਡਰੱਗ ਮਨੀ ਵੀ ਰਿਕਵਰ ਕੀਤੀ ਹੈ ਤੇ ਉਸ ਤੋਂ ਇਹ ਨਾਕਾ ਐਸਆਈ ਰਜਿੰਦਰ ਸਿੰਘ ਨੇ ਲਾਇਆ ਸੀਗਾ ਤੇ ਉਹ ਮੋਟਰਸਾਈਕਲ ਤੇ ਆਂਦੇ ਜਿਹੜਾ ਅਕਿਊਜ਼ਡ ਹੈ ਅੰਕਿਤ ਵਰਮਾ ਉਦੇ ਕੋਲੋਂ ਉਹਨੂੰ ਰੋਕਿਆ ਤੇ ਉਹਦੇ ਕੋਲੋਂ ਰਿਕਵਰੀ ਹੋਈ ਇਹਦੇ ਨਾਲ ਨਾਲ ਉਹਦਾ ਮੋਟਰਸਾਈਕਲ ਤੇ ਅੱਗ ਵੀ ਰਿਕਵਰ ਕੀਤਾ ਟੀਵੀਐਸ ਕੰਪਨੀ ਦਾ ਮੋਟਰਸਾਈਕਲ ਤੇ ਨਾਲੋਂ ਜਿਹੜਾ ਕੰਪਿਊਟਰ ਸਕੇਲ ਹੁੰਦਾ ਕੰਪਿਊਟਰ ਕੰਡਾ ਜਿਹਨੂੰ ਆਪਾਂ ਪੰਜਾਬੀ ਵਿੱਚ ਕਹਿੰਦੇ ਆ ਉਹ ਵੀ ਕੀਤਾ ਤੇ ਜਿਹੜਾ ਮੁੰਡਾ ਹੈਗਾ 12ਵੀਂ ਪਾਸ ਹੈਗਾ ਜੀ ਤੇ ਆਪਣਾ ਇਲੈਕਟ੍ਰਿਕਸ ਇਲੈਕਟ੍ਰੀਕਲ ਸ਼ਾਪ ਤੇ ਕੰਮ ਕਰਦਾ ਤੇ ਇਹਨੂੰ ਕੱਲ ਅਸੀਂ ਫੜਿਆ ਆਰਐਸਐਨ ਕਲੇਵ ਦੇ ਲਾਗੇ ਹੋ 24 12 ਨੂੰ ਤੇ ਬਾਕੀ ਅਸੀਂ ਇਹਦੀ ਪੁੱਛਗਿੱਛ ਕਰ ਰਹੇ ਆ ਇਹ ਹੋਰ ਵੀ ਕਿਹੜੇ ਕਿਹੜੇ ਮਾਮਲਿਆਂ ਚ ਇਨਵੋਲ ਰਿਹਾ ਹਾਲੇ ਫਿਲਹਾਲ ਕੋਈ ਕੇਸ ਸਾਹਮਣੇ ਨਹੀਂ ਆਇਆ ਜਿਹੜੇ ਕੀ ਇਸ ਇਨਵੋਲ ਹੋਏ ਇਸ ਤੋਂ ਪਹਿਲਾਂ